ਲਓ ਵੀ, ਮੈਂ ਤੁਹਾਡਾ ਆਪਣਾ Khosa pb thirty ਤੇ ਅੱਜ ਆਪਾਂ ਚਾਚੇ ਕੋਲੇ ਫੇਰ ਆਏ ਆ, Sandhu workshop Rupana, Shri Muktsar Sahib। ਤੇ ਪਹਿਲਾਂ ਵੀ ਚਾਚੇ ਦੀਆਂ ਆਪਾਂ ਵੀਡੀਓ ਪਾਈਆਂ ਸੀ, ਜਿਵੇਂ ਆਪਾਂ ਨਾਟ ਗਿਆਰਾਂ ਤਿਆਰ ਕੀਤਾ ਸੀਗਾ ਚਾਚੇ ਨੇ ਤੇ ਉਹਦੀ ਵੀਡੀਓ ਪਾਈ ਸੀ ਆਪਾਂ। ਉਸ ਤੋਂ ਬਾਅਦ ਚਾਚੇ ਨੇ ਮਤਲਬ ਨਿਊ ਹਾਲੈਂਡ ਦਾ ਵਰਕ ਮਾਸਟਰ ਆਇਆ ਸੀ, ਜਿਹੜਾ ਵੀ ਇੰਡੀਆ 'ਚ ਪਹਿਲਾਂ ਹੀ ਆਇਆ ਸੀ, ਤੇ ਚਾਚੇ ਨੇ ਉਹਦੇ ਵੀ ਬੈਕ ਸਟੀਅਰਿੰਗ ਲਾਇਆ ਸੀਗਾ ਤੇ ਉਹਦਾ ਰਿਵਿਊ ਬਈ ਬਹੁਤ ਵਧੀਆ ਆਇਆ, ਗਾਹਕ ਵੀ ਖੁਸ਼। ਬਾਕੀ ਆਪਾਂ ਖਾਲਸੇ ਨਾਲ ਵੀ ਮਿਲਾਇਆ ਸੀਗਾ ਜਿਨ੍ਹਾਂ ਕੋਲੇ ਹੈਗਾ ਟਰੈਕਟਰ, ਤੇ ਵੀਡੀਓ ਵੇਖ ਕੇ ਵੀ ਚਾਚੇ ਕੋਲੇ ਇੱਕ ਅੱਜ ਆਇਆ ਹੋਰ ਟਰੈਕਟਰ, ਇਹ ਵੀ ਉਹਦਾ ਭਰਾ ਹੀ ਆ ਬਾਈ, ਨਿਊ ਹਾਲੈਂਡ ਦਾ ਨੱਬੇ ਦਸ। ਤੇ ਚਾਚੇ ਨਾਲ ਕਰਾਵਾਂਗੇ ਗੱਲਬਾਤ ਹੁਣ ਬਈ, ਤੇ ਵੀ ਚਾਚਾ ਵੀ ਇਹਦਾ ਕੀ ਕੀ ਸਿਸਟਮ ਕਰਨਾ। ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਚਾਚਾ ਠੀਕ ਠਾਕ ਆ?
ਠੀਕ ਠਾਕ।
ਸਿਹਤ ਕਿਵੇਂ ਆ?
ਸਿਹਤ ਠੀਕ ਆ ਪੁੱਤ।
ਐ ਠੀਕ ਆ। ਤੇ ਕੰਮ ਕਾਜ?
ਕੰਮ ਕਾਰ ਠੀਕ ਆ।
ਕੰਮ ਚੱਲੀ ਜਾਂਦਾ ਵਧੀਆ ਹਨਾ?
ਕੰਮ ਕਾਰ ਵਧੀਆ ਚੱਲੀ ਜਾਂਦਾ।
ਤੇ ਚਾਚਾ ਅੱਜ ਆਪਾਂ ਨੂੰ ਕਿਹੜਾ ਟਰੈਕਟਰ ਤੋਂ ਵਿੱਚ ਦਿਖਾਏਗਾ?
ਇਹ ਨਿਊ ਹਾਲੈਂਡ ਨੱਬੇ ਦਸ।
ਅੱਛਾ, ਨਿਊ ਹਾਲੈਂਡ ਦਾ ਨੱਬੇ ਦਸ।
ਹਾਂ।
ਚਾਚਾ ਐਵੇਂ ਮੰਨ ਕੇ ਚੱਲ ਆਪਾਂ ਵਰਕ ਮਾਸਟਰ ਦਾ ਕੀਤਾ ਸੀ ਇੱਕ ਸੌ ਪੰਜ ਹਾਰਸ ਪਾਵਰ, ਉਹਦੇ ਚ ਤੇ ਇਹਦੇ ਚ ਮਤਲਬ ਕੀ ਫਰਕ ਹੈ? ਇੱਕ ਤਾਂ ਜਿਵੇਂ ਹਾਰਸ ਪਾਵਰ ਦਾ ਹੋ ਗਿਆ।
ਉਹ ਇੱਕ ਤਾਂ ਹਾਰਸ ਪਾਵਰ ਉਹਦੇ ਜ਼ਿਆਦੇ ਸੀ, ਇੱਕ ਉਹ ਸੀਆਰਡੀ ਇੰਜਣ, ਇਹ ਸਾਦਾ।
ਅੱਛਾ, ਸੀਆਰਡੀ ਇੰਜਨ ਹੋ ਨਾ, ਇੱਕ ਸਾਦਾ ਹੋ ਗਿਆ।
ਹਾਂ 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 ਹਾਂ
ਤੇ ਇਹ ਮੰਨ ਕੇ ਚੱਲ ਵੀ ਜਿਵੇਂ ਉਹ ਸੀਆਰਡੀ ਚ ਵੈਸੇ ਕੋਈ ਦਿੱਕਤ ਨਹੀਂ ਆਈ ਸੀ ਆਪਾਂ ਨੂੰ, ਆਪਾਂ ਉਹਦਾ ਰਿਵਿਊ ਵੀ ਕੀਤਾ ਸੀਗਾ ਹਨਾ, ਤੇ ਉਹਦੇ ਨਾਲ ਮੰਨ ਕੇ ਫਰਕ ਪੈ ਹੀ ਜਾਂਦਾ ਵੀ ਜਿਵੇਂ ਇਹ ਤਾਂ ਚੱਲ ਸਾਦਾ ਹੀ ਆ।
ਕੋਈ ਕੋਈ ਦਿੱਕਤ ਨਹੀਂ ਆਈ। ਹਾਂ ਹਾਂ, ਨਹੀਂ ਕੋਈ ਦਿੱਕਤ ਨਹੀਂ ਆਈ ਆਪਾਂ ਨੂੰ। ਹੂੰ।
ਹੁਣ ਇਹਦੇ ਵਿੱਚ ਆਪਣਾ ਜਿਵੇਂ ਚਾਚਾ ਉਹਦੇ ਇਹਦਾ ਕੀ ਸਿਸਟਮ ਕਰਨਾ ਹੁਣ ਆਪਾਂ?
ਇਹਦੇ ਬੈਕ ਤਾਂ ਅ, ਬ੍ਰੇਕਾਂ ਤੇ ਸਟੀਅਰਿੰਗ ਮਗਰ ਲਾਉਣਾ।
ਅੱਛਾ, ਸਟੀਅਰਿੰਗ ਮਗਰ ਲਾਉਣਾ, ਇਹ ਵੀ ਮੱਕੀ ਵਾਸਤੇ ਤਿਆਰ ਹੋਣਾ।
ਇਹ ਵੀ ਮੱਕੀ ਵਾਸਤੇ ਤਿਆਰ ਹੋਣਾ। ਆਹ ਲਾਇਆ ਪਿਆ,
ਠੀਕ ਆ, ਲੈ ਵੀ
ਆਹ ਪੈਡਲ ਆ ਗਏ ਇਹਦੇ, ਇਹਦੇ ਡਬਲ ਪੈਡਲ ਆਏ, ਉਹਦੇ ਸਿੰਗਲ ਆਇਆ ਸੀ, ਇਹਦੇ ਡਬਲ ਆ ਗਿਆ।
ਉਹਦੇ ਸਿੰਗਲ ਲਾਇਆ ਸੀਗਾ, ਇਹਦੇ ਡਬਲ ਲਾਇਆ।
ਹੂੰ, ਆਹ ਕਲੱਚ ਆ ਗਿਆ।
ਠੀਕ ਆ।
ਹਾਂ,
ਇਹ ਚਾਚਾ ਜਿਵੇਂ ਜਿਵੇਂ ਪੈਡਲ ਲਾਏ, ਇਹ ਆਪਾਂ ਰੰਗ ਰੁੰਗ ਵੀ ਕਰਾਵਾਂਗੇ ਬਾਅਦ ਚ?
ਰੰਗ ਕਰਨਾ ਪਹਿਲਾਂ ਸਾਰਾ ਤਿਆਰ ਕਰਕੇ ਫਿਰ ਰੰਗ ਕਰਾਂਗੇ।
ਅੱਛਾ, ਇਹਦਾ ਹੁਣ ਜਿਵੇਂ ਅੱਛਾ ਇਹਦੇ ਤਿਆਰ ਕਰਨਾ ਆਪਾਂ, ਜਿਵੇਂ ਆਪਾਂ ਵੀ ਅੱਗੇ ਵਾਂਗੂ ਤਿਆਰ ਕਰਕੇ ਤੇ ਚਲਾ ਕੇ ਦਿਖਾਉਣਾ ਫਿਰ।
ਹਾਂ, ਚਲਾ ਕੇ ਵਿਖਾ ਕੇ ਫਿਰ ਰੰਗ ਕਰਨਾ।
ਸਹੀ ਆ, ਵੀ ਮਤਲਬ ਕੋਈ ਕੋਈ ਮਾੜੀ ਮੋਟੀ ਹੋਵੇ ਤਾਂ ਮੰਨ ਕੇ ਉਨੀ ਕੁ ਸਹੀ ਆ, ਵੀ ਗੱਲ ਨਹੀਂ ਬੜੀ, ਜੇ ਕੋਈ ਰੰਗ ਰੁੰਗ ਕੀਤਾ ਹੋਵੇ ਜਾਂ ਬਾਅਦ ਦੇ ਵਿੱਚ ਖੋਲਣਾ ਵੀ ਦਿੱਕਤ ਆਉਂਦੀ ਹੈ ਨਾ।
ਉਨੀ ਕੀ ਹੁੰਦੀ ਫਿਰ ਰੰਗ ਰੰਗ ਫਿਰ ਹਾਂ ਹਾਂ, ਕੰਪਲੀਟ ਹੋ ਜਾਂਦਾ ਫਿਰ ਟਰੈਕਟਰ।
ਠੀਕ ਆ ਚਾਚਾ। ਤੇ ਜਿਵੇਂ ਚਾਚਾ ਯਾਰ ਇਹਦਾ ਹੁਣ ਇੰਜਣ ਮਤਲਬ ਉਨੇ ਹਾਰਸ ਪਾਵਰ ਹੈ, ਮਤਲਬ ਇਹ ਪਰ ਇਹ ਨੱਬੇ ਦੇ ਵਿੱਚ ਹੀ ਆ ਗਿਆ ਹਨਾ।
ਇਹ ਨੱਬੇ ਹਸਪਤਾਲ।
ਇਹਦੇ ਵਿੱਚ ਹੋਰ ਕੀ ਚੇਂਜ ਹੋਣਾ ਚਾਚਾ?
ਇਹ ਚ ਕੁਛ ਨਹੀਂ ਚੇਂਜ ਹੋਣਾ, ਬਸ ਸਟੀਅਰਿੰਗ ਹੀ ਲਾਉਣਾ ਇਕੱਲਾ ਆਪਾਂ ਬਸ।
ਅੱਛਾ, ਸਟੀਅਰਿੰਗ ਹੀ ਲਾਉਣਾਗਾ। ਤੇ ਇੱਕ ਬੈਂਪਰ ਵੀ ਉਹਦੇ ਲਾਇਆ ਸੀ ਆਪਾਂ।
ਹੂੰ, ਇੱਕ ਇਹਦੇ ਬੈਂਪਰ ਵੀ ਲਾਉਣਾ।
ਅੱਛਾ, ਇਹਦੇ ਹੁਣ ਮਸ਼ੀਨ ਨਹੀਂ ਆਪਾਂ ਨੂੰ ਪਤਾ ਕਿਹੜੀ ਪਾਉਣਗੇ ਹਨਾ।
ਹਾਂ, ਮਸ਼ੀਨ ਦਾ ਨਹੀਂ ਆਪਾਂ ਨੂੰ ਪਤਾ, ਇੱਥੇ ਬੈਂਪਰ ਲੱਗਣਾ, ਹੈਵੀ ਬੈਂਪਰ।
ਠੀਕ ਹੈ, ਹੈਵੀ ਬੈਂਪਰ।
ਹੂੰ,
ਤੇ ਮੈਂ ਤਾਂ ਹਾਈਡ੍ਰੋਲਿਕ ਦਾ ਕੰਮ ਚਾਚਾ ਵੀ ਐਂ ਲੱਗਦਾ ਹੁੰਦਾ ਜਿਵੇਂ ਕਿਵੇਂ ਅੱਜ ਕੱਲ੍ਹ ਥੋੜਾ ਜਿਹਾ ਜੋ ਸੀਆਰਡੀ ਨੂੰ ਘੱਟ ਹੱਥ ਪਾਉਂਦੇ ਆ ਹਨਾ।
ਆਪਣੇ ਹੱਥ ਤਾਂ ਮਹਾਰਾਜ ਦੀ ਕਿਰਪਾ, ਜਿਹਨੂੰ ਮਰਜ਼ੀ ਹੱਥ ਪਾ ਲਈਏ ਉਹੀ ਪਾਰ।
ਠੀਕ ਆ, ਸਹੀ ਗੱਲ ਆ।
ਹੂੰ,
ਚੱਲ ਉਹ ਤਾਂ ਤੇਰੀ ਗੱਲ ਸਹੀ ਆ ਚਾਚਾ, ਵੀ ਜਦੋਂ ਕੰਮ ਕਰਨਾ ਹੋਵੇ ਜਿਹੜਾ ਚਾਚਾ ਨਾਲੇ ਕਰੀ ਜਾਂਦਾ। ਲਓ ਵੀ ਵੇਖੋ ਟਰੈਕਟਰ ਦੀ ਲੁੱਕ।
ਆਪਾਂ ਨੂੰ ਪੈਂਤੀ ਚਾਲੀ ਸਾਲ ਹੋ ਗਏ ਕਰਦਿਆਂ ਨੂੰ, ਅੱਜ ਤੱਕ ਕੋਈ ਦਿੱਕਤ ਨਹੀਂ ਆਈ ਮਹਾਰਾਜ ਦੀ,
ਅੱਛਾ, ਪੈਂਤੀ ਚਾਲੀ ਸਾਲ ਹੋ ਗਏ ਚਾਚਾ ਇਹ ਕੰਮ ਕਰਦੇ ਨੂੰ ਹਨਾ।
ਆਪਾਂ ਨੂੰ ਕੋਈ ਦਿੱਕਤ ਨਹੀਂ ਆਈ।
ਸਹੀ ਗੱਲ ਆ ਚਾਚਾ। ਬਾਕੀ ਚਾਚਾ ਜਦੋਂ ਤੂੰ ਮੰਨ ਕੇ ਚੱਲ ਇਹਦਾ ਚਲਾਤਾ ਲਾ ਕੇ ਤੇ ਆਪਾਂ ਨੂੰ ਫੇਰ ਦਿਖਾਈ, ਆਪਾਂ ਵੀਡੀਓ ਅੱਗੇ ਨੂੰ ਫੇਰ ਪਾਵਾਂਗੇ ਹਨਾ।
ਪਾਵਾਂਗੇ ਪਾਵਾਂਗੇ ਜ਼ਰੂਰ ਪਾਵਾਂਗੇ। ਹਾਂ,
ਵੀਡੀਓ ਪਾਉਣ ਦਾ ਹੀ ਆਪਾਂ ਨੂੰ ਤੁੱਕ ਬਣਦਾ। ਤੇ ਇਹਦੇ ਵਿੱਚ ਜਿਵੇਂ ਇਹਦੀ ਸੀਟ ਘੁੰਮਦੀ ਉਵੇਂ ਕਰਨੀ ਆ?
ਇਹ ਸੀਟ ਕਰਤੀ ਘੁੰਮਦੀ।
ਅੱਛਾ, ਕਰਤੀ ਘੁੰਮਦੀ ਇਹਦੀ ਵੀ।
ਹਾਂ ਹਾਂ,
ਅੱਛਾ, ਇਹਦੀ ਵੀ ਸੀਟ ਤੇ ਮਤਲਬ ਉਵੇਂ ਕਰਦੀ, ਉਹਦੇ ਤਾਂ ਮਤਲਬ ਤਾਰਾਂ ਵਗੈਰਾ ਵੀ ਲੱਗੀਆਂ ਸੀ ਨਾ।
ਉਹਦੇ ਤਾਰਾਂ ਲੱਗੀ, ਇਹ ਸਾਦਾ ਹੂੰ ਘੁੰਮਦੀ ਆ ਸੀਟ ਕਰਤੀ ਆ।
ਇਹ ਸਾਦਾ ਹੀ ਕੰਮ। ਸੀਟ ਉਵੇਂ ਘੁੰਮਦੀ ਆ ਬਈ, ਆ ਦੇਖੋ। ਕਹਿੰਦਾ ਕੰਮ ਆਪਾਂ ਇੱਕ ਨੰਬਰ ਹੀ ਕਰਨਾ, ਬੜਾ ਟਾਈਮ ਵੱਧ ਲੱਗ ਜੇ।
ਹਾਂ,
ਲੈ ਵੀ ਸੀਟ ਵੀ ਘੁੰਮਦੀ ਆ।
ਸੀਟ ਇੱਥੇ ਲੌਕ ਵੀ ਹੁੰਦੀ ਆ।
ਅੱਛਾ, ਲੌਕ ਵੀ ਹੋ ਜਾਂਦੇ ਨਾਲ ਦੀ ਨਾਲ।
ਹਾਂ, ਹੂੰ ਇੱਥੇ ਲਓ,
ਚੱਕ ਬਾਈ। ਤੇ ਬਾਕੀ ਕਿੰਨੇ ਕੁ ਦਿਨਾਂ ਤੱਕ ਚਾਚਾ ਮੰਨ ਕੇ ਤਿਆਰ ਹੋ ਜੂ ਇਹ?
ਇਹ ਦੋ ਦਿਨ ਲੱਗਣਗੇ।
ਦੋ ਦਿਨ ਲੱਗ ਜਾਣਗੇ ਨਾ।
ਹੂੰ ਇੱਥੇ ਲੌਕ।
ਲੈ ਵੀ।
ਇਹਦਾ ਇਹਦਾ ਇਕੱਠਾ ਹੀ ਸਿਸਟਮ ਆ। ਅਗਲਾ ਸਟੀਅਰਿੰਗ ਚਲਾਉਣਾ ਉਸੇ ਪੰਪ ਤੇ ਅਗਲਾ ਚੱਲੂ, ਤੇ ਜੇ ਮਗਰਲਾ ਚਲਾਉਣਾ ਉਸੇ ਪੰਪ ਤੇ ਮਗਰਲਾ ਚੱਲੂ।
ਅੱਛਾ, ਵੀ ਮੰਨ ਲਓ ਇਹ ਨਹੀਂਗਾ ਵੀ ਉਹ ਅੱਡ ਕੰਮ ਕਰੂਗਾ, ਇਕੱਠੇ ਕਰੂਗਾ।
ਇਕੱਠੇ ਕਰਨਾ, ਜਿਵੇਂ ਸੀਟ ਘੁਕਾ ਕੇ ਅੱਗੇ ਨੂੰ ਚਲਾਉਣਾ ਅੱਗੇ ਚੱਲ ਪੂਗਾ।
ਵੀ ਉਹਦੇ ਕਈ ਵਾਰੀ ਹੁੰਦਾ ਵੀ ਜਿਵੇਂ ਨਾ ਵੀ ਕੰਮ ਖਤਮ ਕੀਤਾ ਅਗਲੇ ਨੇ ਤੋਰ ਲਿਆ, ਵੀ ਕੋਈ ਨਾ ਕੋਈ ਚੀਜ਼ ਬਦਲਣ ਦੀ ਲੋੜ ਨਹੀਂਗੀ।
ਹਾਂ, ਕਈ ਕਈ ਮਿਸਤਰੀਆਂ ਨੇ ਉਹਨੂੰ ਲਾਏ ਆ ਕਿ ਇੱਥੇ ਨੱਬੇ ਹਸਪਾਵਰ ਅੱਗੇ ਵੀ ਟਰੈਕਟਰ ਖੁੰਡੇ ਹਲਾਲ ਦਾ ਲੱਗਿਆ, ਉਹਨਾਂ ਨੇ ਵਾਲ ਲਾਏ ਆ, ਜਦੋਂ ਮਗਰਲੇ ਤੋਂ ਕੰਮ ਲੈਣਾ ਤੇ ਅਗਲਾ ਬੰਦ ਕਰ ਦਿੰਦੇ ਆ, ਤੇ ਜਦੋਂ ਅਗਲੇ ਤੋਂ ਕੰਮ ਲੈਣਾ ਮਗਰਲਾ ਬੰਦ ਕਰ ਦਿੰਦੇ ਆ।
ਅੱਛਾ, ਹਾਂ, ਉਹ ਅਲੱਗ ਚੀਜ਼ ਆ ਨਾ।
ਆ ਉਹ ਅਲੱਗ ਚੀਜ਼, ਆਪਾਂ ਸਿੱਧਾ ਸਿਸਟਮ ਜੇ ਸੀਟ ਘੁਕਾਓ ਉੱਤੇ ਬਹਿ ਜਾਓ ਬਸ,
ਠੀਕ ਆ, ਸੀਟ ਘੁਮਾਓ ਮੰਨ ਕੇ ਜਾਂ ਬਾਹਲਾ ਨਹੀਂ ਬੰਦ ਕਰਨ ਦੀ ਲੋੜ ਨਹੀਂ ਬਈ, ਕਿਉਂਕਿ ਜਦੋਂ ਕੰਮ ਲੈਣਾ ਚਾਚਾ ਮਗਰਲੇ ਪਾਸੇ ਲੈਣਾ ਅਗਲੇ ਨੇ ਕਈ ਵਾਰੀ।
ਬੜਾ ਕੁਝ ਵਾਲ ਵੂਲ ਲਾਉਣ ਦੀ ਲੋੜ ਨਹੀਂ। ਹਾਂ, ਨਹੀਂ ਐ ਨਾ ਜੇਬੀਸੀ ਵਾਂਗੂ ਘੁਕਾ ਕੇ ਸੀਟ ਜਦੋਂ ਮਰਜ਼ੀ ਘੁਕਾਓ।
ਹਾਂ, ਜੇਸੀਬੀ ਵਾਲਾ ਸਿਸਟਮ ਵੀ ਇਹੋ ਜਿਹਾ ਹੁੰਦਾ, ਦੋਨੇ ਪਾਸੇ ਕੰਮ ਕਰਦਾ ਹੁੰਦਾ।
ਹਾਂ, ਦੋਨੇ ਪਾਸੇ ਕੰਮ ਕਰਦਾ।
ਸਹੀ ਹੈ ਚਾਚਾ, ਬਾਕੀ ਤੂੰ ਜੇਸੀਬੀ ਦਾ ਵੀ ਕੰਮ ਕਰ ਦਿੰਦਾ ਹਨਾ।
ਜੀ ਕਰ ਲਈਦਾ ਕਰ ਲਈਦਾ। ਹਾਂ,
ਇਹਦੇ ਚਾਚਾ ਪੰਪ ਵਗੈਰਾ ਨਾ ਇੱਥੇ ਇਹਦੇ ਹਨਾ।
ਇਹ ਡਿਸਟ੍ਰੀਬਿਊਟਰ।
ਅੱਛਾ, ਇਹਦੇ ਡਿਸਟ੍ਰੀਬਿਊਟਰ ਆ।
ਹਾਂ
ਠੀਕ ਹੈ, ਇਹਦੇ ਵੀ ਚਾਰ ਹੀ ਆ ਬਈ ਹਨਾ।
ਹਾਂ, ਚਾਰ ਇਹਦੇ। ਉਹ ਛੇ ਵਾਲਾ ਸੀ, ਉਹ ਛੇ ਵਾਲਾ ਸੀ।
ਉਹ ਛੇ ਵਾਲਾ ਸੀ ਉਹ ਬਾਈ, ਉਹ ਫਿਰ ਨਵੀਂ ਟੈਕਨੋਲੋਜੀ ਵੀ ਨਵੀਂ। ਇਹ ਪਤਾ ਕਿਹੜਾ ਮਾਡਲ ਆ ਚਾਚਾ?
ਇਹ ਹੈਗਾ ਤੇਈ ਮਾਡਲ।
ਇਹ ਤੇਈ ਮਾਡਲ ਆ ਇਹ।
ਹਾਂ, ਇਹ ਸਾਲ ਕੁ ਚੱਲਿਆ, ਸਾਲ ਦੋ ਸਾਲ ਚੱਲਿਆ।
ਠੀਕ ਆ, ਠੀਕ ਆ। ਇਹ ਵੀ ਫੁੱਲ ਟੌਪ ਵਾਲਾ ਹੀ ਮਾਡਲ ਆ ਮੈਨੂੰ ਲੱਗਦਾ ਨਾ।
ਇਹ ਟੌਪ ਵਾਲਾ ਮਾਡਲ ਹੀ ਹੈ, ਵਿੱਚ ਤਕਰੀਬਨ ਚੱਲਿਆ ਨੌ ਸੌ ਘੰਟਾ ਚੱਲਿਆ ਜੀ।
ਨੌ ਸੌ ਘੰਟਾ ਹੀ ਚੱਲਿਆ।
ਹਾਂ, ਹਜ਼ਾਰ ਲਾ ਲਾ ਚੱਲ।
ਸਹੀ ਗੱਲ ਆ। ਤੇ ਵੇਖੋ ਵੀ ਇਹਦਾ ਮੰਨ ਕੇ ਚੱਲ ਵੀ ਬਾਕੀ ਉਹਦੇ ਨਾਲ ਵੀ ਆਪਾਂ ਵੀਡੀਓ ਬਣਾ ਕੀਤੀ ਹੈ ਇਹਦੀ, ਮਤਲਬ ਕਿ ਬਰਾਬਰ ਥੱਲੇ ਦੀ ਉਹ ਵੀ ਵਿੱਚ ਐਡ ਕਰਾਂਗੇ ਆਪਾਂ। ਵੀ ਦੋਨੇ ਭਰਾ ਹੀ ਲੱਗਦੇ ਆ। ਬਾਕੀ ਦੇਖੋ ਵੀ ਲੋਕਾਂ ਨਾ ਉਹ ਯੂਰੀਆ ਪੈਂਦੀ ਸੀ, ਯੂਰੀਆ ਵਗੈਰਾ ਨਹੀਂ ਪੈਂਦੀ ਹੈ ਨਾ, ਡੀਜ਼ਲ ਹੀ ਹੈ।
ਹਾਂ, ਇਹ 'ਚ ਯੂਰੀਆ ਨਹੀਂ ਪੈਂਦੀ, ਉਹਦੇ 'ਚ ਯੂਰੀਆ ਪੈਂਦੀ।
ਤੇ ਵੀ ਚਾਚਾ ਜਿੱਦੇ ਹੁਣ ਲੱਗ ਪਿਆ ਚੱਲ ਪਿਆ ਤੇ ਆਪਾਂ ਨੂੰ ਜ਼ਰੂਰ ਦਿਖਾਇਓ ਹਨਾ।
ਜ਼ਰੂਰ ਜ਼ਰੂਰ ਚਲਾ ਕੇ ਵਿਖਾਵਾਂਗੇ, ਪੂਰਾ ਭਜਾ ਕੇ ਵਿਖਾਵਾਂਗੇ,
ਹਾਂ, ਚਲਾ ਕੇ ਦਿਖਾਵਾਂਗੇ ਅੱਗੇ ਵਾਂਗੂ, ਵੀ ਆ ਕੇ ਵੀ ਦਿਖਾਵਾਂਗੇ। ਸਹੀ ਗੱਲ ਆ, ਫੇਰ ਹੀ ਗਾਹਕ ਅਗਲੇ ਨੂੰ ਤਸੱਲੀ ਕਰਕੇ ਹੀ ਫਿਰ ਜੇ ਮਤਲਬ ਕਰਨਾ।
ਤਸੱਲੀ ਕਰਾ ਕੇ ਪੂਰੀ ਭਜਾ ਕੇ ਵਿਖਾਵਾਂਗੇ ਵੀ ਹੋਰ ਤੇ ਕੋਈ ਆਵੇ ਭੱਜਦਾ ਬੈਗ।
ਭਾਈ ਦਾ ਵੀ ਬਈ ਇਹ ਨਹੀਂ ਇਕੱਲਾ ਹੀ ਕੰਮ ਕਰਦੇ ਹਨਾ।
ਹਾਂ,
ਤੇ ਵੀ ਚੰਗਾ ਵੀ ਵੀਡੀਓ ਵੀ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ। ਤੇ ਬਾਕੀ ਜੇ ਕਿਸੇ ਨੇ ਵੀ ਕਰਵਾਉਣਾ ਹੋਵੇ ਤੇ ਚਾਚੇ ਦਾ ਨੰਬਰ ਆਪਾਂ ਦੇਵਾਂਗੇ। ਚਾਚਾ ਨੰਬਰ ਵੀ ਬੋਲ ਆਪਦਾ।
ਅਠਾਨਵੇਂ ਸੱਤ ਚੁਰਾਸੀ ਉਣੰਜਾ ਅੱਠ ਸੌ।
ਅਠਾਨਵੇਂ ਸੱਤ ਚੁਰਾਸੀ ਉਣੰਜਾ ਅੱਠ ਸੌ। ਵੀ ਜੇ ਕਿਸੇ ਨੇ ਵੀ ਕੋਈ ਟਰੈਕਟਰ ਦਾ ਕੋਈ ਵੀ ਚੱਲ ਕੰਮ ਕਰਾਉਣਾ ਹੋਵੇ ਚਾਚੇ ਨੂੰ ਜਦੋਂ ਮਰਜ਼ੀ। ਇਹਦੇ ਵਿੱਚ ਕੀ ਕੀ ਆਪਾਂ ਚੇਂਜਸ ਕਰਨੇ ਸੀ ਮੇਨ?
ਇਹਦੇ ਚੇਂਜ ਕੁਛ ਨਹੀਂ ਕੀਤਾ, ਕੱਲਾ ਆਪਾਂ ਆਰਮੀ ਟੋਲ ਲਾਤਾ ਹੈ ਇਹਦੇ ਤੇ, ਕੋਈ ਵੱਢ ਟੁੱਕ ਨਹੀਂ ਕੀਤੀ, ਜੈਨੂਅਨ ਕੰਮ ਕੀਤਾ।
ਠੀਕ ਆ, ਜੈਨੂਅਨ ਨੇ ਕੰਮ ਕੀਤਾ। ਅੱਗੇ ਵੀ ਆਪਾਂ ਵੀਰ ਨਵੇਂ ਦੇ ਕੁਝ ਨਹੀਂ ਕੀਤਾ ਨਾ।
ਅੱਗੇ ਨਵੇਂ ਦੇ ਵੀ ਜੈਨੂਅਨ ਕੰਮ ਕੀਤਾ, ਇਹਦੇ ਵੀ ਜੈਨੂਅਨ ਕੰਮ ਕੀਤਾ, ਕੋਈ ਵੱਢ ਨਹੀਂ, ਕੋਈ ਟੁੱਕ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਸ।
ਠੀਕ ਹੈ ਚਾਚਾ। ਤੇ ਇਹ ਚਾਚਾ ਹੁਣ ਆਪਾਂ ਵੀ ਮੰਨ ਕੇ back steering ਡਬਲ ਪੈਡਲ ਕਰਤਾ ਹਨਾ।
ਹਾਂ, ਡਬਲ ਪੈਡਲ ਕਰਤੇ,
ਲਓ ਵੀ ਬਾਕੀ ਇਹਨੂੰ ਰੰਗ ਵਗੈਰਾ ਹੋਣਾਗਾ ਹੈ ਹੈਗਾ, ਕਲੱਚ ਵੀ ਕਰਤਾ ਤੇ ਮੁੜਦਾ ਮੜਦਾ।
ਕਲੱਚ ਵੀ ਕਰਤਾ ਬਣਾਦਾ ਤੇ ਬ੍ਰੇਕਾਂ ਦਾ।
ਬਾਕੀ ਚਾਚਾ ਚਲਾ ਕੇ ਦਿਖਾਊਗਾ ਪਹਿਲਾਂ। ਬਾਕੀ ਟਰੈਕਟਰ ਦੀ ਕੋਈ ਲੁੱਕ ਦਿਖਾ ਦਿੰਨੇ ਤੁਹਾਨੂੰ। ਚਾਚਾ ਕਰ ਵੀ ਸਟਾਰਟ ਇਹਨੂੰ ਫਿਰ। ਲਓ ਵੀ ਬਾਕੀ ਜੇ ਕਿਸੇ ਨੇ ਵੀ ਲਵਾਉਣਾ ਹੋਵੇ ਤਾਂ ਚਾਚੇ ਨਾਲ ਜ਼ਰੂਰ ਸੰਪਰਕ ਕਰਿਓ।
ਲਓ ਵੀ ਦੇਖੋ ਚੱਲਦਾ ਟਰੈਕਟਰ, ਮੁੜਦਾ ਵੀ ਦਿਖਾਉਣੇ ਆ। ਲਓ ਵੀ ਪੂਰਾ ਵਰਕ ਕਰਨ ਲਾਤਾ ਤੇ ਮੱਕੀ ਵਾਲੀ ਮਸ਼ੀਨ ਵਾਸਤੇ ਵੀ ਤਿਆਰ ਕਰਤਾ ਵਾ। ਲੈ ਵੀ ਚਾਚਾ ਕੰਮ ਤਾਂ ਕਰਦਾ ਪੂਰਾ, ਆਪਾਂ ਵੀਡੀਓ ਦੇ ਵਿੱਚ ਚੱਲਦਾ ਵੀ ਦਿਖਾਇਆ ਤੇ ਬਾਕੀ ਇਹ ਕੱਲ ਨੂੰ ਭੇਜ ਦੇਣਾ।
ਬਾ ਕੱਲ ਨੂੰ ਹਾਂ ਭੇਜ ਦੇ।
ਤੇ ਚਾਚਾ ਵੀ ਆਪਣਾ ਐਡਰੈਸ ਬੋਲ ਦੇ ਪਹਿਲਾਂ, ਮੇਨ ਜਿਹੜਾ ਕੰਮ ਆਪਣਾ।
ਆਪਣਾ ਪਿੰਡ ਰੁਪਾਣਾ ਜੀ।
ਠੀਕ ਆ।
ਕਾਕਾ ਸੰਧੂ ਮੇਰਾ ਨਾਮ।
ਠੀਕ ਆ ਜੀ।
ਨਾਂ ਦਾ ਠੀਕ ਹੈ ਨਰਿੰਦਰ ਸਿੰਘ, ਕੋਈ ਜਾਣਦਾ ਨਰਿੰਦਰ ਸਿੰਘ ਸਨ ਉਰਫ ਕਾਕਾ ਸੰਧੂ।
ਕਾਕਾ ਸੰਧੂ, ਬੇ ਪਿੰਡ ਦੇ ਵਿੱਚ ਕਾਕਾ ਸੰਧੂ ਜਾਂਦੇ ਆ।
ਕਾਕਾ ਸੰਧੂ ਚੱਲਦਾ।
Sandhu workshop ਆਪਣੀ ਹੈ।
Sandhu tractor workshop ਆਪਣੀ ਹੈ।
ਤੇ ਚਾਚਾ ਜੇ ਕਿਸੇ ਨੇ ਲਵਾਉਣਾ ਹੋਵੇ ਤਾਂ ਆਪਣਾ ਨੰਬਰ ਜ਼ਰੂਰ ਦਿਓ ਬਈ।
ਅਠਾਨਵੇਂ ਸੱਤ ਚੁਰਾਸੀ
ਅਠਾਨਵੇਂ ਸੱਤ ਸੌ ਚੁਰਾਸੀ ਉਣੰਜਾ ਅੱਠ ਸੌ।
ਉਣੰਜਾ ਅੱਠ ਸੌ।
ਬਈ ਕੋਈ ਵੀ ਕਿਸੇ ਨੇ ਬੈਕ ਸਟੀਅਰਿੰਗ ਲਾਉਣਾ ਹੋਵੇ ਟਰੈਕਟਰ ਦੇ, ਜਦੋਂ ਮਰਜ਼ੀ ਚਾਚੇ ਨੂੰ ਫੋਨ ਕਰ ਸਕਦਾ, ਚਾਚੇ ਕੋਲ ਟਰੈਕਟਰ ਭੇਜ ਸਕਦਾ। ਤੇ ਬਈ ਦੇਖੋ ਵੀ ਕੰਮ ਬਾਕੀ ਬਾਕੀ ਜੇ ਆਪਾਂ ਪਹਿਲਾਂ ਵੀਡੀਓ ਪਾਈਆਂ ਵਰਕ ਮਾਸਟਰ ਦੇ ਲਾਇਆ, ਉਹਦਾ ਵੇਖੋ ਕੰਮ ਬਈ ਚੱਲਦੇ ਦਾ ਆਪਾਂ ਵੀਡੀਓ ਪਾਈਆਂ ਵੀ ਦੇਖ ਲਿਓ ਜੋ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।